ਮੰਮੀ ਉਹਦੇ ਕਿੱਥੇ ਗਿਆ ਵਾ?
ਉਹ ਤਾਂ ਕਣਕ ਲੈ ਕੇ ਗਿਆ, ਤੈਨੂੰ ਨਹੀਂ ਪਤਾ?
ਮੈਨੂੰ ਦੱਸ ਕੇ ਨਹੀਂ ਗਿਆ ਹੈਗਾ ਤੇ ਉਹ ਫੇਰ ਚਲੇ ਗਿਆ ਵਾ।
ਤੇ ਟਰਾਲੀਆਂ ਭਰੀਆਂ ਤੇ ਉਹ ਧੀਏ ਖੜਦੀਆਂ ਨੀ ਗੀਆਂ।
ਆ ਤੇ ਟਰੈਕਟਰ ਤੇ ਇੱਥੇ ਖੜਾ ਵਾ।
ਇਹ ਨੀ ਗਾ ਉਹਨੇ ਖੜਿਆ, ਉਹਨੇ ਵੱਡਾ ਟਰੈਕਟਰ ਲੈ ਕੇ ਗਿਆ ਜਿਹੜਾ ਉੱਥੇ ਸ਼ੈੱਡ 'ਚ ਲੱਗਾ ਸੀ। ਉਹ ਆਂਦਾ ਸੀ ਮੈਂ ਨਹੀਂ ਇਹ ਖੜਨਾ ਤੇ ਦਾਣੇ ਟਰਾਲੀ 'ਚ ਜ਼ਿਆਦੇ ਆ ਤੇ ਮੈਂ ਵੱਡਾ ਟਰੈਕਟਰ ਖੜਨਾ, ਤੇ ਮੈਂ ਕਿਹਾ ਚੱਲ ਵੱਡਾ ਹੀ ਲੈ ਜਾ।
ਅੱਧੀ ਰਾਤ ਮੰਮੀ ਰਾਤੀ ਆਇਆ ਵਾ ਤੇ ਹੁਣ ਉਹਨੂੰ ਫੇਰ ਭੇਜ ਦਿੱਤਾ ਵਾ।
ਤੇ ਪੁੱਤ ਖੜਨੇ ਨੀ ਗੇ ਦਾਣੇ, ਕੀ ਕਰਦੀ ਆ ਤੂੰ?
ਤੇ ਦਾਣੇ ਖੜਨੇ ਆ ਤੇ ਉਹ ਜਿਹੜਾ ਅੰਦਰ ਪਿਆ ਵਾ ਉਹਨੂੰ ਭੇਜਿਆ ਕਰੋ ਤਾਂ ਉਹ ਨੀ ਉਹ ਵੀ ਕੋਈ ਕੰਮ ਕਰ ਲਿਆ ਕਰੇ। ਨਿਆਣੇ ਦੇ ਸਿਰ ਤੇ ਕਿੰਨਾ ਬੋਝ ਪਾਇਆ ਵਾ।
ਲੈ ਵੀ ਜਦੋਂ ਵੇਖੋ ਨਾ ਇਹਦੀ ਮਾਂ ਦੀ ਧੀ ਦੀ ਕਿੜਕਿੜ ਨਹੀਂ ਮੁੱਕਦੀ, ਕਦੀ ਮੇਰੇ ਨਾਲ ਤੇ ਕਦੀ ਮਾਤਾ ਨਾਲ। ਪਤਾ ਨਹੀਂ ਕੀ ਖਾ ਕੇ ਜੰਮਿਆ ਈ ਇਹਦੀ ਮਾਂ ਨੇ ਇਹਨੂੰ। ਮਰ ਜੇ ਉਹ ਵਿਚੋਲਾ ਜਿਹਨੇ ਮੇਰੇ ਪੱਲੇ ਪਾਤੀ। ਏਡੀ ਕਲਹਿਣੀ ਹੈ ਨਾ, ਜਦੋਂ ਵੇਖੋ ਬੋਲਦੀ ਰਹਿੰਦੀ ਹੈ।
ਕੋਈ ਬੋਝ ਨੀ ਗਾ ਪੁੱਤ, ਕੰਮ ਕਰਦੇ ਚੰਗੇ ਲੱਗਦੇ ਆ।
ਤੇ ਇਹ ਨੀ ਕੰਮ ਕਰਦਾ ਚੰਗਾ ਲੱਗਦਾ ਜਿਹੜਾ ਅੰਦਰ ਵਾ।
ਬਥੇਰਾ ਕਰਦਾ ਰਿਹਾ ਇਹ ਵੀ,
ਮੈਨੂੰ ਤੇ ਲੱਗਦਾ ਨੀ ਵੀ ਕਿਤੇ ਕਰਦਾ ਹੋਊਗਾ, ਮੇਰੇ ਆਇਆ ਤੇ ਮਾਸਾ ਕੰਮ ਨਹੀਂ ਕੀਤਾ ਉਹਨੇ।
ਤੇ ਥੋੜਾ ਪਹਿਲਾਂ ਇਹੋ ਹੀ ਕਰਦਾ ਹੁੰਦਾ ਸੀ, ਕੌਣ ਖੜਦਾ ਸੀ? ਤੇ ਹੁਣ ਚਲੋ ਮੁੰਡਾ ਹੋਇਆ ਵਾ ਤੇ ਮੁੰਡਾ ਲੈ ਜਾਂਦਾ ਵਾ।
ਤੇ ਮੁੰਡਾ ਕਿਤੇ ਕਿੰਨਾ ਕੁ ਹੋਇਆ ਵਾ, ਉਹ ਨਿਆਣੇ ਨੂੰ ਤੁਸੀਂ ਭੇਜ ਦਿੰਦੇ ਆ, ਕਿੰਨੇ ਐਕਸੀਡੈਂਟ ਹੁੰਦੇ ਆ।
ਵਾਗਰੂ ਵਾਗਰੂ ਕਰਿਆ ਕਰ, ਕਿਤੇ ਰੱਬ ਦਾ ਨਾਂ ਵੀ ਲਿਆ ਕਰ।
ਤੇ ਵਾਗਰੂ ਵਾਗਰੂ ਤੇ ਕਰਦੀ ਆ, ਪਰ ਇਹ ਗੱਲ ਇਹ ਥੋੜੀ ਹੈਗੀ ਵੀ ਨਿਆਣੇ ਨੂੰ ਭੇਜ ਦੋ ਤੁਸੀਂ। ਕਿੰਨੀਆਂ ਕਿੰਨੀਆਂ ਭਰੀਆਂ ਟਰਾਲੀਆਂ ਹੁੰਦੀਆਂ ਤੇ ਨਿਆਣੇ ਨੂੰ ਤੁਸੀਂ ਆਪ ਭੇਜ ਦਿੰਦੇ ਆ।
ਕੋਈ ਗੱਲ ਨਹੀਂ,
ਆ ਤੇ ਉੱਤੇ ਬੋਝ ਪਾਇਆ ਵਾ ਜਿੱਦਾਂ ਹੁੰਦਾ ਚਾਲੀਆਂ ਸਾਲਾਂ ਦਾ।
ਕੋਈ ਬੋਝ ਨੀ ਗਾ ਹੈਗਾ। ਨਿਆਣੇ ਕੰਮ ਕਰਦੇ ਚੰਗੇ ਲੱਗਦੇ ਆ, ਵਾਰਾਗਰਦੀਆਂ ਕਰਦੇ ਨਹੀਂ ਚੰਗੇ ਲੱਗਦੇ।
ਤੇ ਇਹ ਅਵਾਰਾਗਰਦੀਆਂ ਕਰਦਾ ਚੰਗਾ ਲੱਗਦਾ ਵਾ?
ਤੈਨੂੰ ਗਿਆ ਕਦੀ ਵੇਖਿਆ ਉਹਨੇ ਵਾਰਾਗਰਦੀ ਕਰਨ ਗਿਆ?
ਤੇ ਪੀਣ ਤੇ ਤੁਰਿਆ ਹੀ ਰਹਿੰਦਾ ਵਾ।
ਪੀਣ ਤੁਰਿਆ ਰਹਿੰਦਾ, ਪੀਣ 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 ਨਹੀਂ ਤੇਰਾ ਮੁੱਕਣਾ, ਤੂੰ ਇਹੋ ਗੱਲ ਹੀ ਆਂਦੀ ਰਹਿਣਾ। ਪੀਣ ਗਿਆ ਪੀਣ ਗਿਆ।
ਆ ਵੀ ਮੁੰਡੇ ਦੇ ਗ- ਗਲ ਗਲਾਵੇਂ ਗਲ ਪਾਏ ਆ ਤੇ ਉਹ ਵਿਚਾਰਾ ਨਾ ਕਿਤੇ ਬਵੇ ਨਾ ਹੋਰ, ਪੜ੍ਹਾਈ ਉਹਦੀ ਨੀ ਹੋਣ ਡਈ। ਨੂੰ ਤਾਂ ਪੜ੍ਹਨ ਦਾ ਤਾਂ ਮੁੰਡੇ ਨੂੰ ਮੌਕਾ ਹੀ ਨਹੀਂ ਨਾ ਮਿਲਦਾ ਹੈਗਾ।
ਕੋਈ ਗੱਲ ਨਹੀਂ, ਬਥੇਰੀ ਜਾਇਦਾਦ ਵਾ, ਪੜ੍ਹਾਈ ਖੁਣੋ ਹੈ ਨੀਗਾ, ਆਪਣਾ ਕੰਮ ਕਰਦਾ ਚੰਗਾ ਵਾ ਕਰਦਾ।
ਪੜ੍ਹਾਈ ਵੀ ਜ਼ਰੂਰੀ ਆ, ਜਾਇਦਾਦ ਨੂੰ ਕੀ ਕਰਨਾ ਹੁੰਦਾ ਵਾ ਜੇ ਪੜ੍ਹਾ ਕੁਛ ਉੱਥੇ ਹਿਸਾਬ ਕਿਤਾਬ ਹੀ ਨਾ ਆਇਆ ਨਿਆਣੇ ਨੂੰ।
ਕੋਈ ਨਹੀਂ, ਬਥੇਰਾ ਦਿਮਾਗ ਵਾ ਉਹਦਾ, ਹੋ ਜਾਣਾ ਵਾ।
ਤੇ ਦਿਮਾਗ ਚੰਗੇ ਪਾਸੇ ਲਾ ਲਓ ਵੀ ਜੇ ਵਾ ਦਿਮਾਗ ਹੈਗਾ ਤੇ ਪੜ੍ਹਨ ਵੱਲ।
ਪੜ੍ਹ ਵੀ ਉਹਨੇ ਉਹਨੇ ਪੜ੍ਹ ਵੀ ਲੈਣਾ, ਇਹ ਮਾੜੇ ਪਾਸੇ ਨਹੀਂ ਲੱਗਾ, ਆਪਣੀ ਚੀਜ਼ ਹੀ ਆ ਖੰਡਿਆ ਵਾ।
ਤੇ ਇਹ ਆ ਵੀ ਉਹਨੂੰ ਨੀ ਨਾਲ ਤੋਰਨਾ ਹੈਗਾ, ਜੇ ਦੋ ਉਹ ਜੇ ਮੁੰਡਾ ਜੇ ਜਾਂਦਾ ਤੇ ਉਹਨੂੰ ਨਾਲ ਤੋਰ ਦੋ, ਘੱਟੋ ਘੱਟ ਪਤਾ ਤੇ ਹੋਵੇ ਵੀ ਕੋਈ ਸਿਆਣਾ ਨਾਲ ਗਿਆ ਵਾ।
ਚੱਲ ਕੋਈ ਨਹੀਂ, ਹੁਣ ਮਗਰੋਂ ਆਪੇ ਚੱਲ ਜੂਗਾ, ਹਿਸਾਬ ਕਿਤਾਬ ਕਰ ਲੂਗਾ ਜਾ ਕੇ, ਕਲਾ ਦਿੰਨੀ ਆ ਮੈਂ। ਅੰਦਰ ਪਿਆ ਅੰਦਰ ਪਿਆ।
ਵਾਰੇ ਨਹੀਂ ਤੁਸੀਂ ਆਉਣ ਦੇਣਾ, ਜੋ ਮਰਜ਼ੀ ਹੋ ਜਾਵੇ ਨਾ। ਉਹ ਨਿਆਣੇ ਨੂੰ ਉਹ ਅੱਧੀ ਰਾਤ ਉਹ ਆਇਆ, ਉਹਦੀ ਨੀਂਦ ਉਹਦੀ ਪੂਰੀ ਨਹੀਂ ਹੋਈ, ਹੁਣ ਫੇਰ ਉਹਨੂੰ ਤੋਰ ਦਿੱਤਾ ਵਾ।
ਕੋਈ ਗੱਲ ਨਹੀਂ, ਨੀਂਦਾਂ ਜੱਟਾਂ ਦੀਆਂ ਏਦਾਂ ਦੀਆਂ, ਮੁੜ ਕੇ ਸੌਣਾ ਹੀ ਆ। ਦਾਣਾ ਫੱਕਾ ਸਾਂਭਿਆ ਜਾਊਗਾ ਤੇ ਸੌਣਾ ਹੀ ਆ ਮੁੜ ਕੇ।
ਸੋਣਾ ਕਿੱਥੇ, ਬਾਅਦ ਵਿੱਚ ਉਹਨੇ ਝੋਨਾ ਲਾਉਣ ਤੁਰ ਪੈਣਾ ਵਾ। ਇੰਨੀ ਪੈਲੀ
ਤੇ ਝੋਨਾ ਲਾਉਣਾ ਨੀਗਾ, ਕੱਦੂ ਵੀ ਕਰਨੇ, ਸਭ ਕੁਝ ਕਰਨਾ, ਕੀ ਕਰਨਾ ਨਹੀਂ ਆ, ਕਿੰਨੇ ਕਰਨਾ ਆਣ ਕੇ?
ਆ ਵੀ ਇਹਨੂੰ ਨਹੀਂ ਕੰਮ ਕਹਿਣਾ, ਇਹਨੂੰ ਗੱਲ ਨਾ ਲਾ ਕੇ ਰੱਖੋ।
ਬਥੇਰਾ ਇਹ ਵੀ ਕਰਦਾ ਵਾ,
ਆ ਕਰਦਾ ਰਿਹਾ ਵਾ, ਹੁਣ ਬੁੱਢਾ ਹੋ ਗਿਆ ਵਾ, ਹੁਣ ਨਹੀਂ ਕਰ ਸਕਦਾ ਹੈਗਾ।
ਹੁਣ ਵੀ ਕਰਨਾ ਹੀ ਆ ਉਹਨੇ।
ਕੋਈ ਹਾਲ ਨਹੀਂ ਤੁਹਾਡਾ।
ਆਹ ਨਹੀਂ, ਹੁਣ ਵੀ ਕਰੂਗਾ, ਐਡਾ ਨਹੀਂ ਵੀ ਉਹ ਕੰਮ ਛੱਡ ਕੇ ਬੈਠਾ ਵਾ। ਹੁਣ ਜਾਂਦਾ ਵਾ ਮੁੰਡੇ ਦੇ ਮਗਰ ਤੇ ਆਪੇ ਹਿਸਾਬ ਕਿਤਾਬ ਕਰਾ ਲੂਗਾ। ਅਜੇ ਹੁਣੇ ਗਿਆ ਵਾ ਮੁੰਡਾ, ਅਜੇ ਨਹੀਂ ਪਹੁੰਚਾ ਹੋਣਾ।
ਤੁਸੀਂ ਤੇ ਨਾ ਮੁੰਡੇ ਤੇ ਨਾ ਬੋਝ ਹੀ ਪਾ ਛੱਡਿਆ, ਸੱਚੀ ਗੱਲ ਆ।
ਕਾਹਦਾ ਬੋਝ ਪਾਤਾ ਵਾ? ਫੇਰ ਕੀ ਹੋ ਗਿਆ ਜੇ ਚੱਲ ਗਿਆ ਵਾ ਤੇ?
ਆ ਵੀ ਬੋਝ ਹੀ ਆ ਵੀ ਇੰਨਾ ਹੁਣ ਇੰਨੀ ਆ ਦੂਜਾ ਵਾ ਉਹ ਕਣਕ ਉਹਨਾਂ ਨੇ ਉੱਥੇ ਢੋਣੀ ਆ ਮੰਡੀ, ਬੋਝ ਹੀ ਆ ਮੁੰਡੇ ਦੇ ਸਿਰ ਤੇ।
ਕੋਈ ਬੋਝ ਬਾਝ ਨਹੀਂ ਹੈਗਾ,
ਆ ਵੀ ਨਾ ਉਹਨੂੰ ਰਾਤ ਨੂੰ ਚੈਨ ਤੇ ਨਾ ਉਹਨੂੰ ਮੁੰਡੇ ਨੂੰ ਦਿਨੇ ਚੈਨ।
ਕੋਈ ਨਹੀਂ, ਇਹੋ ਹੀ ਦੱਸ ਦੇਣ ਵਾ ਕੰਮ ਕਰ।
ਦੱਸ ਦਿਨ ਅੱਗੋਂ ਝੋਨਾ ਫੇਰ ਆਇਆ ਵਾ, ਦੱਸ ਦਿਨ ਇੱਥੇ।
ਫੇਰ ਕੀ ਹੋਇਆ ਜੇ ਪੋਤਾ ਲੈ ਗਿਆ ਵਾ ਤੇ ਦਾਣੇ ਖੜਨ ਦਿਆ ਵਾ, ਕੀ ਆ? ਮੇਰੇ ਮੁੰਡੇ ਦੇ ਤੇ ਪੇਸ਼ ਹੀ ਪੈ ਗਈ ਆ ਕਿਤੇ। ਇਹਨੂੰ ਤੇ ਜਿਸ ਤਰ੍ਹਾਂ ਨਾ ਚੰਗਾ ਹੀ ਨੀਗਾ ਲੱਗਦਾ, ਜਾਂ ਮੇਰੇ ਮਗਰ ਪਈ ਰਹਿੰਦੀ ਆ ਤੇ ਜਾਂ ਮੁੰਡੇ ਦੇ ਮਗਰ ਪਈ ਰਹਿੰਦੀ ਆ। ਇਹਦਾ ਕੰਮ ਹੀ ਇਹੋ ਹੋ ਗਿਆ ਵਾ। ਚੱਲ ਮੈਂ ਨਹੀਂ ਅਸਰ ਇਹਦਾ ਕਰਦੀ, ਆਪੇ ਬੋਲ ਬਾਲ ਕੇ ਹਟ ਜਾਂਦੀ ਆ।
ਜੋਬਨ ਨੂੰ ਕਰਦਾ ਫੋਨ, ਟਾਈਮ ਤੇ ਹੋਈ ਗਿਆ ਸ਼ਾਮਾਂ ਦਾ, ਕਿੰਨੇ ਦਿਨ ਹੋ ਗਏ ਲੱਭਿਆ ਹੀ ਨਹੀਂ। ਕੱਲ ਵੀ ਘਰ ਦਰਵਾਜ਼ਾ ਵੱਜਾ ਸੀ ਇਹਦਾ, ਫੋਨ ਲਾ ਕੇ ਪੁੱਛਦਾ। ਉਹ ਚੁੱਕ ਵੀ ਲੈ ਹੁਣ, ਜਦੋਂ ਫੋਨ ਲਾਈ ਨਾ ਇੱਕ ਤੇ ਚੁੱਕਦਾ ਨਹੀਂ ਛੇਤੀ। ਹੈਲੋ, ਉਹ ਕੀ ਹਾਲ ਆ? ਮੇਰੇ ਤਾਂ ਠੀਕ ਆ, ਤੂੰ ਸੁਣਾ ਕਿੱਥੇ ਗਿਆ? ਕੱਲ ਪਰਸੋਂ ਦਾ ਲੱਭਾ ਹੀ ਨਹੀਂ, ਤੇਰੇ ਘਰ ਵੱਲ ਨੂੰ ਜਾਈਦਾ, ਜਿੰਦਾ ਵੱਜਾ ਬਾਹਰੋਂ ਗੇਟ ਨੂੰ। ਅੱਛਾ ਅਮਰੋ ਦੇ, ਤੂੰ ਤੇ ਮਾਮਾ ਪਿੰਡ ਹੀ ਸੁੰਨਾ ਕਰ ਗਿਆ, ਤੇਰੇ ਬਿਨਾਂ ਤਾਂ ਦਿਲ ਨਹੀਂ ਲੱਗਣ ਡਿਆ। ਅੱਛਾ ਤੇਰਾ ਵੀ ਨਹੀਂ ਲੱਗਦਾ? ਇੱਥੇ ਤੇ ਪੈਗ ਸ਼ੈਗ ਮਿਲ ਜਾਂਦਾ ਵਾ। ਅੱਛਾ ਫਿਰ ਤੇ ਤੇਰੀ ਤੇ ਚਾਂਦੀ ਆ ਫਿਰ, ਹੈਂ ਪੂਰੀ ਸੇਵਾ ਕਰਨ ਡੇ ਤੇਰੀ। ਉਹ ਮੇਰੇ ਤੇ ਭਰਾ ਸਹੁਰੇ ਹੋਏ ਹੀ ਨਾ। ਅੱਛਾ ਮੈਂ ਤਾਂ ਫੋਨ ਕਰਕੇ ਕੀਤਾ ਵੀ ਚੱਲ ਟਾਈਮ ਹੋ ਗਿਆ, ਚੱਲ ਬਹਿੰਦੇ ਆ ਕਦੀ। ਅੱਛਾ ਕਿੱਥੇ ਰੱਖੀ ਉਹ? ਤੂੜੀ ਵਾਲੇ ਬਰਾਂਡੇ 'ਚ? ਅੱਛਾ ਚੱਲ ਵਧੀਆ, ਫਿਰ ਮੈਂ ਵੇਖ ਲੈਣਾ, ਲੱਭ ਲੈਂਦਾ ਮੈਂ। ਹੂੰ ਚੱਲ ਵਧੀਆ ਵਧੀਆ ਭਰਾ, ਦੱਸਤਾ ਤੂੰ ਮੈਨੂੰ, ਲੱਭ ਲੈਂਦਾ ਮੈਂ, ਬਰਾਂਡਾ ਫੋਲ ਲੈਂਦਾ। ਠੀਕ ਆ।
ਉਹ ਲੱਭ ਲੈਂਦਾ ਮੈਂ। ਚੱਲ ਠੀਕ ਆ, ਹੁਣ ਫੋਨ ਕੱਟ ਹੁਣ। ਲੈ ਵੀ ਬਣ ਗਈ ਗੱਲ, ਕਹਿੰਦਾ ਤੂੜੀ ਵਾਲੇ ਬਰਾਂਡੇ 'ਚ ਪਈ ਓ। ਇਹ ਲਾਪੀ ਉੱਥੇ ਨਾ ਮਜ਼ੇ ਨਾਲ ਮਾਰਦੇ ਆ ਦੋ ਗਲਾਸੀਆਂ ਇਕੱਲੇ ਹੀ ਅੱਜ ਤੇ ਬੁਲਾਉਂਦੇ ਆ ਬੱਕਰੇ। ਚਲੋ ਜੋਧਿਆ, ਤੇਰਾ ਤਾਂ ਗਿਆ ਹੀ ਸ਼ਰ ਹੁਣ। ਲੈ ਵੀ ਕਿੰਨੀ ਜਾਰੀ ਪੱਕੀ ਹੋਈ ਨਾ ਖਿਆਲ ਰੱਖਦਾ, ਸਾਡੇ ਬਰਾਂਡੇ 'ਚ ਲੁਕਾ ਗਿਆ ਮਾਮਾ। ਉਹਨੂੰ ਪਤਾ ਹੋਣਾ ਵੀ ਮੈਂ ਚੱਲ ਜਾਣਾ ਵਾ ਤੇ ਜੋਧਾ ਕਿੱਥੇ ਮੁੜ ਕੇ ਲੱਭਦਾ ਫਿਰੇ। ਚਲ ਵੇਹਨਾ ਵਾਂ ਜੇ ਹੁਣ। ਇੱਥੇ ਤਾਂ ਨਹੀਂ, ਖੁਰਲੀ ਲਾਗੇ ਕਹਿੰਦਾ ਇਹ। ਇੱਥੇ ਵੀ ਨਹੀਂ, ਬੱਲੀ ਥੱਲੇ ਵੇਖਾਂ, ਉਹਦੇ ਟਿਕਾਣੇ ਵੀ ਇਦਾਂ ਦੇ ਹੀ ਹੁੰਦੇ। ਲੈ ਆਇਓ ਦਵਾਈ ਲਵ ਜੂ ਜੋਬਣਾ ਬਣ ਗਈ ਉਹ ਗੱਲ ਓਏ। ਕਿੰਨਾ ਖਿਆਲ ਆ, ਨਾਲ ਗਲਾਸੀ ਵੀ ਰੱਖ ਗਿਆ ਈ। ਹੁਣ ਨਹੀਂ ਜੱਟ ਮਰਦਾ। ਗੱਲ ਇਹ ਆ ਵੀ ਹੁਣ ਬੋਤਲ ਤੇ ਗਈ ਲੱਭ ਤੇ ਗਲਾਸੀ ਵੀ ਗਈ ਲੱਭ। ਪਾਣੀ ਠੰਡਾ ਕਿੱਥੋਂ ਲਿਆਵਾਂ? ਜੇ ਮੈਂ ਅੰਦਰੋਂ ਲੈਣ ਗਿਆ ਤੇ ਇਹਨੇ ਕੁੜ ਕੁੜ ਕਰਨਾ ਹੀ ਗੁਰਪ੍ਰੀਤ ਨੇ। ਚੱਲ ਇਹਨੂੰ ਰੱਖ ਕੇ ਇੱਥੇ ਜਾਣਾ ਵਾਂ, ਵੇਹਨਾ ਵਾਂ, ਜੇ ਦਾਲ ਲੱਗਿਆ ਤਾਂ ਫਰਿੱਜ ਚੋਂ ਪਾਣੀ ਕੱਢਦਾ, ਪਤਾ ਨਾ ਲੱਗੂ ਇਹਨੂੰ। ਮੈਂ ਇਹਨੂੰ ਲੁਕਾ ਕੇ ਜਾਵਾਂ, ਇਹ ਨਾ ਹੋਏ ਮਾਤਾ ਇੱਧਰ ਨੂੰ ਫਿਰਦੀ ਤੁਰਦੀ ਆ ਜਾਏ, ਕਿਤੇ ਖੂਹ 'ਚ ਸੁੱਟ ਜੇ। ਚੱਲ ਵੀ ਜੋਧਿਆ, ਬੋਤਲ ਦਾ ਅਰੇਂਜਮੈਂਟ ਤੇ ਹੋ ਗਿਆ, ਹੁਣ ਪਾਣੀ ਦਾ ਕਰੀਏ।
ਵੰਡ ਪਤਾ ਨਹੀਂ ਕਿੰਨਾ ਕੁ ਰਹਿ ਗਿਆ, ਫੇਰ ਨੌਕਰ ਨੇ ਆਖਣਾ ਜੇ ਮੁੱਕ ਗਿਆ ਤੇ ਫੇਰ ਆਖਣਾ ਵਾ, ਪਹਿਲੋਂ ਨਹੀਂ ਦੱਸਣਾ। ਵੇਖਾਂ ਭਲਾ ਆਹ ਕੀ ਰੱਖਿਆ ਵਾ। ਆਹੋ, ਅਜੇ ਇੰਨਾ ਕੁ ਹੈਗਾ ਵਾ। ਬਾਵੇ ਗਲਾਸੀ ਵੀ ਪਈ ਆ, ਬੋਤਲ ਵੀ ਪਈ, ਇਹਨੇ ਤੇ ਕਿਤੇ ਨਾ ਕਲਾ ਤਾਂ ਸਾਡੇ ਘਰੋਂ ਕਿਤੇ ਅੱਗੇ ਹੀ ਨੀ ਮੁੱਕਦੀ ਹੈਗੀ। ਕੀ ਕਰਾਂ? ਆਏ ਹਾਏ ਰੱਬਾ, ਪੈਰ ਛਿੱਲਿਆ ਚੱਲਿਆ ਹੈ ਮੇਰਾ। ਵੇਖ, ਲੁਕਾ ਲੁਕਾ ਕੇ ਤੇ ਰੱਖੀ, ਪਤਾ ਨਹੀਂ ਨੌਕਰ ਨੇ ਰੱਖੀ ਉਹ ਕਿ ਕਿੰਨੇ ਰੱਖੀ ਉਹ। ਇਹਨੂੰ ਪੱਛੀ ਲਾਉਂਦੀ ਇੱਧਰ ਕਿਤੇ, ਅੜੀ ਇੱਧਰ ਅੱਗ ਲਾਉਂਦੀ ਇਹਨੂੰ ਜਿਹੜੀ ਦਫਾ ਹੋਣੇ ਆਂਦਾ ਤੇ ਲੱਭੇ ਨਾ ਕਿਤੇ। ਆਖਰੀ ਚੁੱਕੀ ਕਲਾ ਤੋਂ ਮੁੱਕਣ ਨਹੀਂ ਦਿੰਦੀ, ਜਦੋਂ ਘਰ ਆ ਜਾਂਦਾ ਉਦੋਂ ਕਲਾ ਪਾ ਕੇ ਬਹਿ ਜਾਂਦੀ ਆ।
ਕਿੱਧਰ ਪਾਣੀ ਫੜਿਆ ਵਾ?
ਉਹ ਨੌਕਰ ਖਾਲ ਕੱਢਣ ਡਿਆ ਸੀ, ਉਹ ਪਾਣੀ ਮੰਗਣ ਡਿਆ ਸੀ।
ਅੱਛਾ, ਪਾਣੀ ਮੰਗਣ ਡਿਆ।
ਆਹੋ, ਮੈਂ ਪਾਣੀ ਦੇ ਆਵਾਂ। ਆਹੋ, ਤੂੰ ਕਿੱਧਰੋਂ ਆਈ ਆ?
ਕਦੇ ਤੂੰ ਤੇ ਨੀ ਡੱਫਣੀ। ਮੈਂ ਉੱਧਰ ਗਈ ਸੀਗੀ, ਫੀਟ ਫਾਟ ਵੇਖ ਕੇ ਆਈ ਆ ਵੀ ਹੈਗੀ ਕਿ ਨਹੀਂ। ਨੌਕਰ ਆਂਦਾ ਮੁੱਕ ਜੇ ਉਦੋਂ ਮੈਨੂੰ ਆਂਦਾ ਵਾ ਵੀ ਵੰਡ ਹੈ ਨੀ ਮਾਤਾ, ਵੰਡ ਹੈ ਨੀ।
ਨਹੀਂ, ਉਹ ਤੇ ਕਹਿੰਦਾ ਪਿਆਜ਼ ਪਏ ਦੋ ਬੋਰੇ ਉੱਥੇ ਪਏ ਆ।
ਆਹੋ, ਇੱਕ ਤਾਂ ਪਤਾ ਨੀ ਕੀ ਮੈਨੂੰ ਪਤਾ ਨੀ ਲੱਗਾ ਤੇ ਉਹ ਖੁੱਲਾ ਮੈਂ ਵੇਖ ਆਈ।
ਅੱਛਾ, ਠੀਕ ਆ।
ਆਹੋ, ਚਲੋ ਹੁਣ ਡੱਫਣ ਨਾ ਪੈ ਜੀ ਉੱਥੇ।
ਆਹ ਨਹੀਂ, ਮੈਂ ਕਿੱਥੋਂ ਡੱਫ ਲੈਣੀ ਇਹਨੂੰ? ਉਹ ਸਗੋਂ ਮੈਨੂੰ ਆਪ ਫੋਨ ਕਰਦਾ ਨੌਕਰ, ਕਹਿੰਦਾ ਸਰਦਾਰ ਜੀ ਜੇ ਹੈਗਾ ਤੇ ਪੈਗ ਲਵਾ ਦਿਓ ਇੱਕ।
ਹੈਗਾ ਸਰਦਾਰ ਜੀ, ਜਦੋਂ ਆਪਾਂ ਪੈਸੇ ਦਿੰਨੇ ਤੇ ਪੈਗ ਕਾਹਦੇ
ਮਾਤਾ, ਜਿੰਨੇ ਚਿਰ ਪੈਗ ਨਾ ਲਵਾਈ ਬੰਦਾ ਲੱਭਦਾ ਕਿੱਥੇ ਆ?
ਲੱਭਦਾ ਨੀ, ਜਦੋਂ ਅਸੀਂ ਪੱਕਾ ਰੱਖਿਆ ਇੰਨੇ ਪੈਸੇ ਦੇਣ ਡਏ ਉਹਨੂੰ
ਤੈਨੂੰ ਤੈਨੂੰ ਭੁਲੇਖਾ ਕਿ ਸ਼ਾਮਾਂ ਨੂੰ ਰੋਜ਼ ਮੈਂ ਲਾਉਣਾ ਉਹਨੂੰ ਨਿਗਾਹ ਜਿਹਾ ਫੇਰ ਟਿਕਿਆ ਉਹ ਇੱਥੇ।
ਤੇ ਕਿਹਾ ਵਾ
ਤੁਹਾਨੂੰ ਕੀ ਪਤਾ ਬੁੜੀਆਂ ਨੂੰ ਵੀ ਕਿੱਦਾਂ ਬੰਦੇ ਰੱਖਣੇ ਇੱਥੇ।
ਬੰਦੇ ਰੱਖਣੇ ਆ, ਤੂੰ ਤੇ ਫਿਰ ਤਾਂ ਹੀ ਚੜਦਾ ਜਾਨਾ, ਗਾਂਹ ਹੀ ਚੜ ਜਾਨਾ। ਮੈਂ ਪੈਸੇ ਇੰਨੇ ਮੈਂ ਉਹਨੂੰ ਪੈਸੇ ਦੇਣ ਡਈ ਆ ਨੌਕਰ ਨੂੰ,
ਪੈਸੇ ਦੇਣ ਦੇ ਉਹ ਲੋਕੀ ਬੜਾ ਚੁੱਕਦੇ ਆ, ਲੋਕ ਸ਼ਾਮਾਂ ਨੂੰ ਆਵਾਜ਼ਾਂ ਮਾਰਦੇ ਉਹਨੂੰ। ਤੇ ਭਈਆ ਜਿਹੜੀ ਕੌਮ ਆ ਨਾ, ਇਹ ਇਹਦਾ ਨਹੀਂ ਪਤਾ, ਇਹ ਲੱਗ ਜਾਂਦੀ ਹੁੰਦੀ ਉਧਰ ਨੂੰ ਜਿੱਧਰ ਨੂੰ ਜਿੱਧਰ ਨੂੰ ਵਿਖਾਉਣ। ਇਹ ਮੈਂ ਤਾਂ ਰੱਖਿਆ ਲਾਇਆ ਵੀ ਚੱਲ ਸ਼ਾਮਾਂ ਨੂੰ ਇੱਕ ਪੈਗ ਲਵਾਤਾ ਇਹਨੂੰ ਨਾਲੇ
ਨਾਲੇ ਆਪ ਲਾ ਲਿਆ ਕੇ
ਤੇ ਫੇਰ ਉਹ ਆਪ ਲਾ ਲਿਆ ਨਾਲ ਦੋਵੇਂ ਦੋਵੇਂ ਜਾ ਕੇ ਲਾ ਲਾ ਲਈਦਾ ਰਲ ਕੇ।
ਲਾ ਤਾਂ ਲਈਦਾ। ਕਲਾ ਤੈਨੂੰ ਪਤਾ ਮੁੱਕਦੀ ਸਾਡੇ ਘਰੋਂ, ਇਹ ਕਲਾ ਚੰਗੀ ਨਹੀਂ ਹੁੰਦੀ
ਉਹ ਇਹ ਕਲਾ ਏਦਾਂ ਹੀ ਰਹਿਣੀ ਆ, ਕੋਈ ਗੱਲ ਨਹੀਂ, ਨਜ਼ਾਰੇ ਲਓ ਤੁਸੀਂ, ਜ਼ਿੰਦਗੀ ਜੀਵਨ ਆਏ ਆ ਆਪਾਂ।
ਜੀ। ਫਿਰ ਜੀਣਾ ਆ ਵਾ ਤੇ
ਆਹ ਕਲਾ ਰਹਿਣੀ ਉਹਦੀ ਉਹਦੀ ਤੇ ਆਦਤ ਤੋਂ ਸ਼ੁਰੂ ਤੋਂ ਉਹਨੂੰ ਬੋਲੀ ਜਾਣਾ, ਜਦੋਂ ਬੋਲ- ਬੋਲ ਵੇਖਣਾ ਉਦੋਂ ਬੋਲੀ ਜਾਣਾ।
ਉਹ ਕਦੀ ਮੇਰੇ ਨਾਲ ਡਹਿ ਪੈਂਦੀ ਆ, ਕਦੀ ਤੇਰੇ ਨਾਲ ਡਹਿ ਪੈਂਦੀ ਆ।
ਕੋਈ ਗੱਲ ਨਹੀਂ। ਆਹ
ਤੁਸੀਂ ਤੇ ਔਖੀਆਂ ਕਰਤਾ ਸਗੋਂ ਮੈਨੂੰ।
ਉਹ ਦਿਨ ਆਪਣੇ ਮਾਂ ਪਿਓ ਸੱਦੇ ਸੀ, ਕਿੱਦਾਂ ਬੋਲਦੇ ਸੀ ਉਹ, ਹੈਂ, ਜਿੱਦਾਂ ਜਾਂਦਿਆਂ ਨੂੰ ਬੋਤਲ ਰੱਖ ਕੇ ਦਿੰਦੇ ਮੈਨੂੰ, ਕਿੱਦਾਂ ਮਾਊ ਮਾਊ ਕਰਦਾ ਸੀ ਪਿਓ ਉਹਦਾ।
ਆਹੋ, ਫਿਰ ਉਹਨਾਂ ਧੀ ਦਿੱਤੀ ਸੀਗੀ ਤੇ ਬੋਲਣਾ ਉਹਨਾਂ ਤੇ ਮੈਨੂੰ ਵੀ ਸ਼ਰਮਿੰਦਿਆ ਕਰਕੇ ਰੱਖ ਦਿੱਤਾ।
ਐਵੇਂ ਸ਼ਰਮਿੰਦਿਆ ਕਰਤਾ, ਗਾੜੀ ਜਵਾਬ ਦੇਣੇ ਸੀ ਤੂੰ।
ਦਿੱਤਾ ਦਿੱਤੇ ਤੇ ਹੈਗੇ ਮੈਂ ਬਥੇਰੇ, ਆਪੇ ਮੇਰੇ ਕੋਲ ਜਿੰਨੀ ਹੋਈ ਮੈਂ ਕੀਤੀ।
ਹਾਂ, ਕਿੱਦਾਂ ਪੁੱਤ ਪੁੱਤ ਕਰਦਾ ਸੀ।
ਆਹੋ, ਉਹ ਨੀ ਜਿੰਨੀ ਮੇਰੇ ਕੋਲ ਹੋਈ ਮੈਂ ਤਾਂ ਕੀਤੀ ਸੀਗੀ।
ਆਹ, ਮੈਂ ਨੀ ਬਹੁਤਾ ਮੂੰਹ ਮਾ ਲਾਇਆ ਮੈਂ।
ਉਹ ਨੀ ਵੀ ਚੰਗੇ ਭਲੇ ਘਰ ਦੇ ਬੰਦੇ ਆ ਅਸੀਂ।
ਆਹ ਆਹ, ਮੈਂ ਤਾਂ ਬਸ ਸਤਿ ਸ਼੍ਰੀ ਅਕਾਲ ਮਾੜੀ ਜਿਹੀ ਬੁਲਾਈ, ਮੈਂ ਤਾਂ ਫਿਰ ਨਿਕਲ ਲਾਗੋਂ ਉੱਠ ਪਿਆ।
ਹੈਂ,
ਆਹ
ਚੰਗਾ ਕੀਤਾ ਆਏ ਹੀ ਸਾਡੇ ਸਿਰ ਚੜ ਕੇ ਤਾਂ।
ਆਹ ਆਹ
ਉਹ ਨੀ ਮੈਂ ਤੇ ਆਪ ਬਥੇਰੀ ਕੀਤੀ, ਇਹ ਵੀ ਲੱਗੀ ਬੋਲਣ ਤੇ ਮੈਂ ਨੀ ਵਾਰੇ ਆਉਣ ਦਿੱਤੀ।
ਆਹ ਹਾਂ, ਚੱਲ ਚੰਗਾ ਕੀਤਾ, ਮਾਂ ਵਾ ਮੇਰੀ ਤੂੰ, ਤੂੰ ਮੇਰਾ ਪੱਖ ਪੂਰਾ ਕਰ ਬਸ।
ਤੇ ਪੱਕ ਪੁੱਤ ਦਾ ਹੀ ਪੂਰਨਾ, ਹੋਰ ਕੀ ਕਰਾਂ ਹੁਣ ਮੈਂ?
ਆਹੋ, ਚਲ ਮੈਂ ਦੇਵਾਂ ਉਹਨੂੰ ਮੁੰਡੇ ਨੂੰ ਪਾ ਦੇ।
ਪਾਣੀ ਦੇ ਆ ਤੇ ਸ਼ਰਾਬ ਸ਼ਰੂਬ ਨਾ ਦੇਣੇ, ਉਹਨੇ ਨੀ ਕੰਮ ਕਰਨਾ।
ਉਹ ਸ਼ਰਾਬ ਇੱਥੇ ਕਿੱਥੇ ਆ?
ਹਾਂ,
ਐ ਸ਼ਰਾਬ ਸ਼ਰਾਬ ਲਾਈ, ਇੱਕ ਉਹਨੇ ਸ਼ਰਾਬ ਸ਼ਰਾਬ, ਇੱਕ ਤੂੰ ਸ਼ਰਾਬ ਸ਼ਰਾਬ।
ਪਤਾ ਕੀ ਆ, ਫੇਰ ਉਹਨੇ ਦਿਨੇ ਪੀਲੀ ਡੱਫ ਲਈ ਤੇ ਉਹਨੇ ਖਾਲ ਤੇਰਾ ਕਿੱਥੋਂ ਕੱਢਣਾ?
ਆ ਉਧਰ ਵੇ ਸੂਰਜ ਡੁੱਬ ਚੱਲਿਆ ਵਾ,
ਸੂਰਜ ਡੁੱਬ ਚੱਲਿਆ, ਅਜੇ ਬਥੇਰਾ ਟਾਈਮ ਆ, ਅਜੇ ਉਹਨੇ ਪੱਠਾ ਦੱਥਾ ਵੀ ਪਾਉਣਾ।
ਚੱਲ ਜਾ। ਹਾਂ।
ਮੈਨੂੰ ਕਿੱਡਾ ਸ਼ਦਾਈ ਬਣਾਉਂਦਾ, ਮੈਂ ਮਾਂ ਵਾਂ, ਇਹਨੂੰ ਜੰਮਿਆ ਵੱਡਾ ਕੀਤਾ ਪਾਲਿਆ ਵਾ ਤੇ ਲੁਕਾ ਕੇ ਤੇ ਮੈਂ ਹੀ ਆਈ ਆਂ। ਤੇ ਮੈਨੂੰ ਆਂਦਾ ਹੈ ਨੀ ਗੀ।
ਨਾਲੇ ਆਪ ਡੱਫੂਗਾ ਤੇ ਨਾਲੇ ਹੁਣ ਨੌਕਰ ਨੂੰ ਪਿਆਲੂ।
ਮਾਤਾ ਕਹਿੰਦੀ ਮੈਂ ਵੱਟ ਦੀਆਂ ਬੋਰੀਆਂ ਵੇਂਦੀ ਐ, ਮੈਂ ਤਾਂ ਉੱਥੇ ਬੋਤਲ ਰੱਖ ਕੇ ਆਇਆ ਸੀ। ਕਿਤੇ ਮਾਤਾ ਲੁਕਾ ਤੇ ਨਹੀਂ ਗਈ? ਮੈਂ ਪਾਣੀ ਲੈਣ ਮਗਰੋਂ ਗਿਆ ਤੇ ਜਾਪਦਾ ਕੰਮ ਹੀ ਨਾ ਕਰ ਗਈ ਹੋਈ ਮਾਤਾ। ਹੈਂ, ਗਲਾਸੀ ਇੱਥੇ, ਬੋਤਲ ਹੈ ਹੀ ਨਹੀਂ। ਹਾਏ ਰੱਬਾ, ਮਾਤਾ ਕਰ ਗਈ ਉਹੀ ਕੰਮ। ਪਤਾ ਨਹੀਂ ਇਹਨੂੰ ਕਿੱਥੋਂ ਸੂਹ ਲੱਗ ਜਾਂਦੀ ਹੈ ਬੁੱਢੜੀ ਨੂੰ। ਮੈਂ ਕੀ ਕਰੂੰ ਮੈਂ ਹੁਣ? ਹਾਏ, ਮੇਰਾ ਦਿਲ ਕਾਲਜਾ ਘਟੀ ਜਾਂਦਾ ਈ ਮੇਰਾ। ਹਾਏ, ਮੇਰਾ ਬੀਪੀ ਨਾ ਡਾਊਨ ਹੋ ਜਾਵੇ ਕਿਤੇ। ਕਿੱਧਰ ਨੂੰ ਜਾਊ ਹੁਣ ਮੈਂ? ਹਾਏ, ਕਿੱਥੇ ਲੁਕਾ ਗਈ ਹੋਊਗੀ? ਇਹਨੂੰ ਦੱਸਣਾ ਵੀ ਨਹੀਂ ਹੈਗਾ। ਇਹ ਕਿੱਥੇ ਲੁਕਾ ਗਈ ਹੋਊ, ਵੇਖਾਂ ਫਿਰ ਹੁਣ।